ਆਹ ਪਈਆਂ ਨੇ ਚਿੱਠੀਆਂ ਇਹਨਾਂ ਨੂੰ ਜਿਹੜੀਆਂ ਅਸੀਂ ਪਾਈਆਂ ਵੀ ਪਾਣੀ ਲੈ ਲਓ। ਹਰਿਆਣੇ ਦੀ ਚਿੱਠੀ ਹੈ ਜੀ, ਹਰਿਆਣੇ ਨੂੰ ਲਿਖੀ। ਮੇਰੇ ਕੋਲੇ ਹਸਪਤਾਲ 'ਚ ਵੀ ਆਏ ਸੀਗੇ ਉਹਨਾਂ ਦੇ ਮੁੱਖ ਮੰਤਰੀ, ਪੰਜਾਬ ਦੀ ਸਹਾਇਤਾ ਹਰਿਆਣਾ ਕਿਵੇਂ ਕਰ ਸਕਦਾ? ਮੈਂ ਕਿਹਾ ਜੀ ਪਾਣੀ ਲੈ ਲਓ, ਤੁਸੀਂ ਲੜਦੇ ਹੁੰਦੇ ਹੋ ਪਾਣੀ ਵਾਸਤੇ। ਨਹੀਂ, ਉਹ ਤਾਂ ਨਹੀਂ ਆਉਣਾ। ਮੈਂ ਕਿਹਾ ਜੀ ਡੁੱਬਣ ਵਾਸਤੇ ਰੱਖਿਆ ਹੋਇਆ ਫਿਰ। ਆ ਹਰਿਆਣੇ ਦੇ Haryana Irrigation and Water Resource Department ਦੀ ਚਿੱਠੀ ਹੈ ਜੀ। ਅਸੀਂ 29/8 ਨੂੰ ਲਿਖੀ ਸੀ ਉਹਨਾਂ ਨੂੰ। ਉਹਨਾਂ ਨੇ ਜਵਾਬ ਦਿੱਤਾ ਹੈ ਕਿ ਸਾਡਾ ਜਿਹੜਾ ਉਹ BML ਜਿਹੜਾ ਉਹਦੇ ਚ 2000 ਕਿਊਸਿਕ ਕਰ ਦਿਓ, ਘਟਾ ਦਿਓ, 8500 ਜਾਂਦਾ ਹੁਣ, 2000 ਕਿਊਸਿਕ ਕਰ ਦਿਓ, ਨਰਵਾਣਾ ਬ੍ਰਾਂਚ ਜ਼ੀਰੋ ਕਰ ਦਿਓ ਜੀ। ਜਿਸ ਵੇਲੇ ਸਾਡੇ ਕੋਲੇ ਹੜ੍ਹਾਂ ਨਾਲ ਮਰ ਰਹੇ ਆ, ਹਰਿਆਣਾ ਲਿਖ ਰਿਹਾ ਸਾਨੂੰ ਪਾਣੀ ਨਹੀਂ ਚਾਹੀਦਾ ਜੀ। ਹੁਣ ਤੁਹਾਨੂੰ ਦੱਸੋ ਵੀ ਜਦੋਂ ਹੁਣ ਅਗਲੀ ਗਰਮੀ 'ਚ ਜਦੋਂ ਹੁਣ ਉਹਨਾਂ ਨਾਲ ਗੱਲ ਕਰਾਂਗੇ, ਚਿੱਠੀ ਦਿਖਾਊਂਗਾ ਨਹੀਂ ਫਿਰ ਮੈਂ? ਫਿਰ ਤੁਸੀਂ ਕਹਿੰਦੇ ਹੋ ਉੱਥੇ ਜਾ ਵੜਿਆ ਡੈਮ ਤੇ, ਇੱਥੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਜਨਾਬ, ਥੋੜਾ ਜਿਹਾ ਤਜਰਬਾ ਸਾਡਾ ਵੀ ਹੋ ਗਿਆ ਹੁਣ 3.75 ਸਾਲ ਦਾ, ਐਡੀ ਗੱਲ ਤਾਂ ਨਹੀਂ ਹੈਗੀ। ਦੋ ਤਿੰਨ ਮੁੱਖ ਮੰਤਰੀ ਨੇ ਜਿਹੜੇ 5 ਸਾਲ ਕੱਟੇ ਨੇ, ਨਹੀਂ ਤਾਂ 11 ਮਹੀਨੇ, ਕੋਈ 18 ਮਹੀਨੇ, ਕੋਈ 8 ਮਹੀਨੇ, ਕੋਈ 2 ਮਹੀਨੇ, ਐਂ ਵਾਲੇ ਮੁੱਖ ਮੰਤਰੀ ਵੀ ਹੈਗੇ ਨੇ, ਪਰ ਟਰਮ ਤਾਂ ਇੱਕੋ ਹੀ ਗਿਣੀ ਜਾਂਦੀ ਹੈ ਨਾ, ਠੀਕ ਹੈ ਨਾ? ਸੋ ਅਸੀਂ ਵੀ ਇਹੀ ਕੰਮ ਕਰਦੇ ਹਾਂ, ਕੋਈ ਗੈਸ ਵੈਲਡਿੰਗ ਨਹੀਂ ਕਰਦੇ ਅਸੀਂ, ਠੀਕ ਹੈ ਨਾ? ਸਾਨੂੰ ਹੁਣ ਐ ਨਾ ਸਮਝੋ ਕਿ ਅਸੀਂ ਹੁਣ ਤੁਸੀਂ ਤਾਂ ਸਾਨੂੰ ਮਟੀਰੀਅਲ, ਤੁਹਾਡੇ ਜਮੂਰੇ, ਪਤਾ ਨਹੀਂ ਹੋਰ ਕੀ ਕੀ ਲਫ਼ਜ਼ ਬੋਲਦੇ ਹੋ। ਬੋਲੀ ਜਾਓ, ਆਪਣੀ ਜ਼ੁਬਾਨ ਤੁਹਾਡੀ ਗੰਦੀ ਹੁੰਦੀ, ਅਸੀਂ ਕੀ ਕਰੀਏ? ਅੱਜ ਵੀ ਤੁਸੀਂ ਇੱਥੇ ਕਹੀ ਜਾਂਦੇ ਹੋ ਪੈਸੇ ਨਾ ਉਹ ਇਹਨਾਂ ਨੂੰ ਦੇ ਦਿਓ, ਇਹ ਤਾਂ ਕਰ ਲੈਣ। ਬਸ ਉਹੀ ਗੱਲ ਹੈ, ਪਹਿਲਾਂ ਤੁਸੀਂ ਅੰਦਾਜ਼ਾ ਨਹੀਂ ਲਾਇਆ ਵੀ ਇੰਨੀਆਂ ਆ ਜਾਣਗੀਆਂ, ਉਦੋਂ ਤੁਸੀਂ ਆਪਦੇ ਰੌਂ 'ਚ ਰਹੇ। ਜਦੋਂ ਆ ਗਈਆਂ ਉਦੋਂ ਬਾਅਦ ਹੁਣ ਤੁਸੀਂ ਲੱਗੇ ਹੋ 3.5 ਸਾਲ ਦੇ ਕੇਜਰੀਵਾਲ ਨੂੰ ਗਾਲਾਂ ਕੱਢ ਲਓ, ਮੈਨੂੰ ਕੱਢ ਲਓ, ਜਿਹੜਾ ਮੂਹਰੇ ਆ ਗਿਆ ਉਹਨੂੰ ਗਾਲਾਂ ਕੱਢ ਲਓ। ਆ ਬੈਠੇ, ਸਾਡਾ ਤਾਂ ਭਾਈ ਇਹੀ ਮਟੀਰੀਅਲ ਹੈ, ਇਹੀ ਬੋਲਣਾ ਸਿੱਖ ਜਾਣਗੇ ਆਪੇ ਹੌਲੀ ਹੌਲੀ। ਕੋਈ ਜਮਾਂਦਰੂ ਤਾਂ ਕੋਈ ਕਲਾਕਾਰ ਨਹੀਂ ਹੁੰਦਾ, ਜਮਾਂਦਰੂ ਹੀ ਕੋਈ ਜਿਹੜਾ ਹੌਲੀ ਹੌਲੀ ਤਜਰਬੇ ਨਾਲ ਹੀ ਚੀਜ਼ਾਂ ਸਿੱਖਦੇ ਆ। ਤੁਸੀਂ ਕਿਹੜਾ ਫਿਰ, ਤੁਸੀਂ ਵੀ ਤਾਂ ਹੌਲੀ ਹੌਲੀ ਰਾਜਨੀਤੀ 'ਚ ਆਏ ਹੋਵੋਗੇ, ਹਾਰੇ ਵੀ ਹੋ, ਜਿੱਤੇ ਵੀ ਹੋ। ਅਸੀਂ ਵੀ ਹਾਰੇ ਹੋਏ ਹਾਂ ਲਹਿਰੇ ਗਾਗੇ ਤੋਂ। ਪਹਿਲੀ ਇਲੈਕਸ਼ਨ ਮੈਂ ਹਾਰਿਆ ਸੀ, ਲੈ ਲਹਿਰੇ ਗਾਗੇ ਤੋਂ ਯਾਦ ਆ ਗਿਆ।